ਕਰੇ ਤਾਂ ਕਾਲਾ ਛਕ ਲਈਦਾ, ਅਸੀਂ ਚਿੱਟੇ ਚੁੱਟੇ ਦੇ ਆਦੀ ਨਹੀਂ। ਬਾਜੀ ਜਿੱਤੀ ਤੇ ਕਹਿੰਦਾ ਘੁੱਟ ਲਾ ਲਈਦੀ, ਮੈਂ ਸਹੁੰ ਕੋਈ ਪੱਕੀ ਖਾਧੀ ਨਹੀਂ। ਕਿ ਮੈਂ ਅੜੀਆਂ ਕਰਦਾ ਉਹਨਾਂ ਨਾਲ ਜਿਹੜੇ ਯਾਰ ਤੇਰੇ ਨਾਲ ਅੜਦੇ ਨੇ। ਇੱਕ ਪਾਸੇ ਟੱਬਰ ਸਾਰਾ ਹੁੰਦਾ ਤੇ ਚੀਨੇ ਮਿੱਤਰਾਂ ਦੇ ਕੱਲੇ ਕੋਕੇ ਜੜਦੇ ਨੇ। ਚੀਨੇ ਕੱਲੇ ਕੋਕੇ ਮਿੱਤਰਾਂ ਦੇ ਜੜਦੇ ਨੇ। ਇਹ ਕੌਣ ਆ ਮੇਰੇ ਪੰਜਾਬੀ ਵੀਰਿਓ? ਇਹ ਸਾਬੀ ਆ, ਇਟਲੀ ਦੀ ਧਰਤੀ ਦੇ ਵਿੱਚ ਮਦਨ ਹੇੜੀ ਦਾ ਨੌਜਵਾਨ ਸਾਬੀ ਮਦਨ ਹੇੜੀ ਵਾਲਾ। ਅੱਜ ਗੱਲ ਕਰਦੇ ਆਂ ਚੋਬਰ ਦੀ, ਦੇਖਦੇ ਆਂ ਬੜੀਆਂ ਮਿੱਠੀਆਂ ਜਿਹੀਆਂ ਯਾਦਾਂ ਅੱਜ ਛੱਡ ਕੇ ਜਾਂਦਾ ਕਿ ਨਹੀਂ ਸਾਬੀ ਮਦਨ ਹੇੜੀ। ਸਾਬੀ ਵੀਰ, ਇੱਕ ਵਾਰ ਫਤਿਹ ਸਾਂਝੀ ਕਰ ਦੇ ਬਾਈ ਸਾਰਿਆਂ ਨਾਲ ਜਿਹੜੇ ਦੇਖ ਰਹੇ ਨੇ ਤੈਨੂੰ ਲਾਈਵ। ਸਾਬੀ ਮਦਨ ਹੇੜੀ ਬਾਈ ਕਹਿੰਦਾ, ਚਿੱਤ ਕਰੇ ਤਾਂ ਕਾਲਾ ਛਕ ਲਈਦਾ, ਅਸੀਂ ਚਿੱਟੇ ਚੁੱਟੇ ਦੇ ਆਦੀ ਨਹੀਂ। ਬਾਜੀ ਜਿੱਤ ਕੇ ਕਹਿੰਦਾ ਘੁੱਟ ਲਾ ਲਈਦੀ, ਮੈਂ ਸਹੁੰ ਕੋਈ ਪੱਕੀ ਖਾਧੀ ਨਹੀਂ। ਹੈਂ, ਜਿਹੜਾ ਅੜੀਆਂ ਕਰਦਾ ਕਹਿੰਦਾ ਮੇਰੇ ਨਾਲ, ਮੈਂ ਉਹਦੇ ਨਾਲ ਅੜਦਾ।